ਲਓ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਟਿਕਾਣੇ ਦਾ ਜੱਫਾ। ਇਧਰਲੇ ਪਾਸੇ ਲੈ ਵੀ ਭੁਰਜੀ, ਦੋਨਾਂ ਦਾ ਨਾਂ, ਇੱਕ ਦਾ ਪਵਨ, ਇੱਕ ਦਾ ਪ੍ਰਗਟ ਨੇ ਜੱਫਾ ਲਾ ਕੇ ਕਹਿੰਦੇ ਕਮਾਲ ਕਰ ਦਿੱਤੀ ਖੇਡ ਮੈਦਾਨ ਦੇ ਵਿੱਚ। ਲਓ ਪ੍ਰਗਟ ਮੇਰੇ ਵੀਰੋ ਲਾਉਂਦਾ ਟਿਕਾਣੇ ਦਾ ਜੱਫਾ ਆਪਣੀ ਟੀਮ ਦੇ ਲਈ, ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਇਮਾਮ ਗੁੱਜਰ, ਅਨੰਦਪੁਰ ਦੀ ਧਰਤੀ ਦਾ। ਲੱਖਿਆ, ਦੇਖੀ ਜਾਂਦੀ ਆ ਲਲਤੋਂ ਵਾਲਿਆ, ਕਰ ਦੇ ਗੱਲ।
ਲਓ ਅਗਲੀ ਕਬੱਡੀ ਫਿਰ ਮੈਦਾਨ 'ਚ ਪੈ ਚੁੱਕੀ ਹੈ। ਪਹਿਲਾ ਕਬੱਡੀ ਕੱਪ ਹੈ, ਤਿੰਨ ਪਲੇਅਰ ਬਾਹਰੋਂ ਖੇਡ ਸਕਦੇ, ਇੱਕ ਪਿੰਡ ਓਪਨ ਦੇ ਮੁਕਾਬਲੇ ਚੱਲ ਰਹੇ ਹੈ। ਖਾਤਰ ਪਹਿਲਾ ਪ੍ਰਾਈਜ਼ ਹੈ, 51,000 ਸੈਕੰਡ ਪ੍ਰਾਈਜ਼ ਹੈ। ਚੋਟੀ ਦੀ ਖੇਡ ਹੋ ਰਹੀ ਹੈ। ਲਓ ਅਗਲੀ ਕਬੱਡੀ ਫਿਰ ਮੈਦਾਨ 'ਚ ਟੇਕਿਆ ਧਰਤੀ ਮਨ ਮੱਥਾ ਹੈ। ਨੌਜਵਾਨ ਗੱਭਰੂ ਵਾਧਾ ਹੋਇਆ ਕਬੱਡੀ ਪਾਉਣ ਦੇ ਲਈ। ਅੱਜ ਦੇ ਕਬੱਡੀ ਕੱਪ ਤੇ ਕਹਿੰਦੇ ਛੋਟਾ ਰੱਬੋਂ ਵੀ ਆਇਆ ਹੋਇਆ ਹੈ ਔਰ ਜਦੋਂ ਅਗਲਾ ਮੈਚ ਖੇਡਿਆ ਜਾਊਗਾ, ਹਰਵਿੰਦਰ ਰੱਬੋਂ ਦੇ ਫਰਜ਼ੰਦ ਨੂੰ ਵੀ ਜਿਹੜਾ ਗਰਾਊਂਡ 'ਚ ਬੁਲਾਇਆ ਜਾਊਗਾ, ਕਿਉਂਕਿ ਮੇਰੇ ਬਾਪ ਨੇ ਨਾਂ ਰੌਸ਼ਨ ਕੀਤਾ ਹੈ ਤੇ ਪੁੱਤ ਨੂੰ ਚੇਟਕ ਵੀ ਜਿਹੜੀ ਹੈ ਉਹ ਕਬੱਡੀ ਦੀ ਲੱਗੀ ਹੈ। ਪਰਲੀ ਸਾਈਡ ਚੱਲਦਾ ਹੋਇਆ ਮੈਚ, ਬੜਾ ਟਫ ਮੁਕਾਬਲਾ ਹੈ। ਇਹਦਾ ਕੰਗਣਵਾਲ ਪਿੰਡ ਹੈ, ਤੋਤਾ ਨਾਂ ਹੈ, ਜਿਹੜੇ ਪਿੰਡ ਨਿੰਮੇ ਵਰਗਿਆਂ ਦਾ ਹੈ, ਗੋਲੂ ਵਰਗਿਆਂ ਦਾ ਨਾਂ ਖੇਡ ਕਬੱਡੀ 'ਚ ਬਹੁਤ ਵੱਡਾ ਹੈ। ਲਓ ਅਗਲੀ ਕਬੱਡੀ ਤੋਤੇ ਨੇ ਪਾਈ ਹੈ, ਪਾਂਚਾ ਕਰੀਂ ਗੱਲ।
ਲਓ ਤੋਤਾ ਕਬੱਡੀ ਪਾ ਰਿਹਾ, ਲੱਖਿਆ ਕਾਲਿਆ, ਦੇਖੀ ਜਾਂਦੀ ਆ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਤੋਤਾ ਕੰਗਣ ਵਾਲੀਆ ਇੱਕ ਤਕੜੇ ਨੰਬਰ ਦਾ ਵਾਧਾ ਕਰ ਪਾਊ ਜਾਂ ਨਹੀਂ ਮਿੱਤਰੋ? ਪੁਆਇੰਟ ਜਾਫੀ ਦਾ। ਉਧਰੋਂ ਧਰਮਿੰਦਰ ਸਰਪੰਚ ਹੋਣਾਂ ਨੇ ਕਹਿੰਦੇ ਯਾਰੀ ਕਮਾਈ ਆ ਇਲਾਕੇ ਦੇ ਵਿੱਚ। ਨਾਲ ਨਾਨਕ ਹੋਣੀਂ ਨੇ ਸਾਡੇ ਵੀਰ ਪਹੁੰਚੇ ਆਪਣੇ ਸਾਥੀਆਂ ਦੇ ਨਾਲ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਭਲਵਾਨ ਵਾਧਾ ਹੋਇਆ। ਲੈ ਵੀ ਲਾਡੀ ਬਾਈ, ਉਧਰੋਂ ਮਾਨ ਸਮਾਨ ਨੰਨੂ ਸੋਹੀਆਂ, ਦੀਪਾ ਸੋਹੀਆਂ, ਸੰਜੂ ਮਾਹਪੁਰ ਤੇ ਮਨਦੀਪ ਮਾਨ, ਵਿੱਕੀ ਸੋਹੀਆਂ, ਮੰਗਲ ਹੋਣੀਂ ਇਹਨਾਂ ਬੋਲਾਂ ਦਾ ਸਤਿਕਾਰ ਕਰਦੇ ਨੇ। ਧੰਨਵਾਦ ਆ। ਬੱਬੂ ਸਰਪੰਚ ਜੀ ਰਾਮਗੜ੍ਹ ਸਤਾਰਾਂ ਵਾਲੇ ਪਹੁੰਚੇ ਨੇ। ਲਾਡੀ ਹੁਣੀਂ ਕਹਿੰਦੇ ਧੰਨਵਾਦ ਕਰ ਦਈਏ। ਪਈ ਕਬੱਡੀ ਪਵਨ ਵਰਗੇ, ਪ੍ਰਗਟ ਵਰਗੇ। ਲਓ ਪਵਨ ਕਰਦਾ ਟਰਾਈ ਖੇਡ ਮੈਦਾਨ ਦੇ ਵਿੱਚ, ਇਧਰਲੇ ਪਾਸੇ ਲਾਉਂਦਾ ਟਿਕਾਣੇ ਦਾ ਜੱਫਾ। ਨਿਜ਼ਾਮਪੁਰ ਦੀ ਟੀਮ ਦੇ ਸਪਾਂਸਰਾਂ ਦਾ ਪਿਆਰ ਨਾਲ ਖੇਡਣਾ, ਗੁਰੀ ਸਿਉੜਾ ਯੂਕੇ, ਢਿੱਲੋਂ ਯੂਕੇ, ਇਹ ਟੀਮ ਦੇ ਸਪਾਂਸਰ ਨੇ। ਲਓ ਸਾਹਮਣੇ।
ਲੈ ਵੀ ਕ੍ਰਿਸ਼ਨ, ਇਹਦਾ ਤੁੰਬੜ ਭੰਨ ਪਿੰਡ ਹੈ, ਗੁਲਾਬਾ ਤੁੰਬੜ ਭੰਨ ਵਾਲਾ ਹੈ। ਇੱਕ ਅਮਰਤ ਖੇਡਦਾ ਹੈ, ਇਹਨੇ ਇੱਕ ਟੀਮ ਦੇ ਖਾਤੇ ਜੋੜ ਦਿੱਤਾ ਹੈ। ਮੇਜਰ ਸੰਧੂ ਯੂਕੇ, ਹੈਰੀ ਯੂਕੇ, ਇਹਨਾਂ ਵੱਲੋਂ ਕੋੜ ਕੋੜੀਏ ਲੱਖੇ ਦਾ ਹਰ ਇੱਕ ਜੱਫਾ ਜਿਹੜਾ ਹੈ 2100 ਦਾ ਹੋ ਗਿਆ ਹੈ। ਲਓ ਪਈ ਹੋ ਰੇਡ, ਹੁਣ ਚੌਂ ਦੇ ਵਿੱਚੋਂ ਕਿਹੜਾ ਜਾਫੀ 303 ਦੀ ਗੋਲੀ ਵਾਂਗੂ ਨਿਕਲਦਾ ਹੈ। ਇੱਕ ਪਾਸੇ ਨੌਜਵਾਨ ਗੱਭਰੂ ਇਸ ਲਈ ਟਰਾਈ ਤੇ ਕਰਦਾ ਹੈ, ਪਰ ਅੰਕ ਇਮਾਮ ਗੁੱਜਰ ਟੀਮ ਦੇ ਖਾਤੇ ਜੋੜ ਗਿਆ ਹੈ। ਕਦੀ ਖੇਡਦਾ ਫਰਿਆਦ ਗੁੱਜਰ, ਕਦੀ ਖੇਡਦਾ ਸ਼ਹਿਜ਼ਾਦ ਔਰ ਕਦੀ ਫਰੂਕ ਅਲੀ, ਕਦੀ ਮਲੂਕ ਅਲੀ, ਕਦੀ ਯਕੂਬ ਅਲੀ ਔਰ ਇੱਕ ਇਹ ਨੌਜਵਾਨ ਇਮਾਮ ਗੁੱਜਰ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਗੱਭਰੂ ਮਜਾਲੀ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਜੇਤੂ ਗੋਪੀ ਕੜਿਆਣੇ ਵਾਲਾ ਵੀ ਸਟਾਪ ਲਾਈਨ ਦੇ ਵਿੱਚ, ਤੇ ਨਾਲ ਕਹਿੰਦੇ ਇਹਨੂੰ ਭੁਰਜੀ ਕਹਿੰਦੇ ਪਿਆਰ ਦੇ ਨਾਲ। ਨਿਜ਼ਾਮਪੁਰ ਪਿੰਡ, ਤੇਜੀ ਦੀਆਂ ਕਹਿੰਦੇ ਅਮਿੱਟ ਯਾਦਾਂ ਹੈ। ਸਿਹੌੜੇ ਵਾਲੇ ਮਨਜੀਤ ਨੂੰ ਵੀ ਦੁਨੀਆ ਜਾਣਦੀ। ਉਸ ਇਲਾਕੇ ਦੇ ਜਰਗੜੀ ਪਿੰਡ ਦੀ ਗੱਲ ਹੁੰਦੀ ਹੈ, ਕਦੀ ਰੌਣੀ ਪਿੰਡ, ਪਰ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ ਤੋਤਾ।
ਤੋਤਾ ਆ ਗਿਆ ਸਲਾਣਾ ਤੇ ਮਾਨਗੜ੍ਹ ਤੋਤਾ। ਲੱਖਿਆ, ਦੇਖਾਂਗੇ ਖੇਡ ਮੈਦਾਨ ਦੇ ਵਿੱਚ ਕਮਾਲ ਹੋਊਗੀ ਜਾਂ ਨਹੀਂ ਮਿੱਤਰੋ। ਇਧਰੋਂ ਪੀਤਾ ਹੰਸਾਂ ਵਾਲਾ ਕਹਿੰਦਾ, ਇਹ ਟੱਚ ਲੱਗ ਗਿਆ ਜਾਂ ਨਹੀਂ? ਟੱਚ ਲੱਗ ਚੁੱਕਿਆ ਹੈ। ਲਓ ਪੁਆਇੰਟ ਰੇਡਰ ਦਾ। ਰਾਮਗੜ੍ਹ ਸਰਦਾਰਾਂ ਵਾਲਾ ਸੁਲਤਾਨ ਦਰਸੀ ਹੋਣੀਂ ਕਹਿੰਦੇ ਅੱਜ ਵੱਡੇ ਪੱਧਰ ਤੇ ਮਾਣ ਸਨਮਾਨ, ਕਬੱਡੀ ਦੇ ਵੱਡੇ ਸਟਾਰਾਂ ਦਾ ਇਲਾਕੇ ਦੇ ਵਿੱਚ ਮਾਣ ਵਧਾਇਆ ਵੀਰਾਂ ਨੇ। ਕਦੇ ਹਰਵਿੰਦਰ ਰੱਬੋਂ ਦੀ ਗੱਲ, ਕਦੇ ਸਿਲਕੇ ਦੀ ਗੱਲ, ਕਦੇ ਰਾਮੇ ਦੀ ਸ਼ੀਰੇ ਦੀ, ਮਾਣ ਸਨਮਾਨ ਹੋਣਗੇ। ਇਧਰਲੇ ਪਾਸੇ ਭਲਵਾਨ ਦੀ ਕਬੱਡੀ ਤੇ ਭੁਰਜੀ, ਭੁਰਜੀ ਨਿਜ਼ਾਮਪੁਰੀਆ ਭੁਰਜੀ, ਜਗਦੀਪ ਹੋਣਾਂ ਦੀ ਟੀਮ ਖੇਡਦੀ ਆ, ਜੱਗੀ ਉੱਪਲ ਆਸਟ੍ਰੇਲੀਆ ਵਾਲੇ ਦੀ ਟੀਮ ਖੇਡਦੀ ਆ। ਇਧਰਲੇ ਪਾਸੇ ਲੱਗਦਾ ਹੋਇਆ ਜੱਫਾ ਤੇ ਪੁਆਇੰਟ ਕਹਿੰਦੇ ਭੁਰਜੀ ਨੇ
ਬਾਈ ਕਿੱਦਾਂ ਲੱਗਾ ਜੱਫਾ ਮੁੰਡੇ ਦਾ, ਤਾੜੀਆਂ ਲਾ ਰਹੇ ਜ਼ੋਰਦਾਰ। ਅੱਜ ਸੋਹੀਆਂ ਵਿੱਚ ਹਾਲੇ ਤੇ ਕਹਿੰਦੇ ਸ਼ੁਰੂਆਤਾਂ ਨਹੀਂ ਹੋਈਆਂ ਔਰ ਹਾਲੇ ਤੇ ਜਿਹੜੇ ਅਗਲੇ ਮੈਚ ਹੋਣੇ ਐ, ਐਨ ਚੋਟੀ ਚੋਟੀ ਦੇ ਹੋਣਗੇ। ਲਓ ਪਈ ਹੋਈ ਕਬੱਡੀ, ਇਮਾਮ ਗੁੱਜਰ ਇਸ ਵੇਲੇ ਕਬੱਡੀ ਪਾ ਰਿਹਾ ਹੈ ਔਰ ਅੰਕ ਤੁਹਾਡੇ ਸਾਹਮਣੇ ਹੈ। ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ, ਇਹਦਾ ਤੁੰਬੜ ਭੰਨ ਪਿੰਡ ਹੈ, ਇੱਕ ਖੇਡਦਾ ਅੰਮ੍ਰਿਤ, ਪਰ ਇਹਦਾ ਗੁਲਾਬਾ ਨਾਂ ਹੈ। ਵਾਧਾ ਹੋਇਆ ਮੈਦਾਨ ਵਿੱਚ। ਇੱਕ ਗੁਲਾਬੋ ਕਹਿੰਦੇ ਹਰਿਆਣੇ ਵਾਲਾ ਵੀ ਖੇਡਿਆ ਹੈ। ਇੱਕ ਆਹ ਨੌਜਵਾਨ ਗੱਭਰੂ, ਇੱਕ ਸ਼ੀਲੂ ਅੱਜ ਕੱਲ੍ਹ ਖੇਡਦਾ, ਇੱਕ ਸ਼ੀਲੂ ਕਹਿੰਦੇ ਮਦੀਨੇ ਵਾਲਾ ਹੈ। ਪਹਿਲਾ ਸਟਾਰ ਹੋਇਆ ਹੈ। ਹਰਿਆਣੇ ਦੀ ਗੱਲ, ਕਦੇ ਬਲਜਿੰਦਰ ਬਿੱਛੂ ਵਰਗੇ, ਕਦੇ ਰਿੰਕੂ ਖਰੈਟੀ ਵਰਗੇ, ਕਦੇ ਰਵੀ ਦਿਉਰੇ ਵਰਗੇ, ਪਰ ਅੱਜ ਦੇ ਟਾਈਮ ਦੇ ਲੁਧਿਆਣਾ ਜ਼ਿਲ੍ਹਾ, ਸੋਹੀਆਂ ਪਿੰਡ, ਪਰ ਅੰਕ ਤੁਹਾਡੇ ਸਾਹਮਣੇ ਹੈ। ਤੁੰਬੜ ਭੰਨ ਵਾਲਾ ਗੁਲਾਬਾ ਅੰਕ ਟੀਮ ਦੇ ਖਾਤੇ ਜੋੜ ਗਿਆ ਹੈ। ਅਗਲੀ ਕਬੱਡੀ ਕੰਗਣ ਵਾਲੀਆ ਤੋਤਾ ਫਿਰ ਆ ਗਿਆ ਹੈ।
ਤੋਤਾ ਫਿਰ ਆ ਗਿਆ, ਤੋਤਾ ਫਿਰ ਆ ਗਿਆ। ਖੇਡ ਮੈਦਾਨ ਦੇ ਵਿੱਚ ਸਲਾਣਾ ਤੇ ਮਾਨਗੜ੍ਹ, ਬੰਮਣਾ ਤੇ ਚਾਂਗਲੀ। ਲੱਖਿਆ, ਤੈਨੂੰ ਬੜੀ ਦੂਰ ਤੋਂ ਸੱਦਿਆ, ਤੈਨੂੰ ਬੜੀ ਦੂਰ ਤੋਂ ਸੱਦਿਆ। ਹੈ ਦਮ, ਹੈ ਦਮ, ਹੈ ਇਰਾਦਾ। ਇਹ ਤੋਤਾ ਤੇ ਕਹਿੰਦੇ ਲੱਖਾ ਖੇਡ ਮੈਦਾਨ ਦੇ ਵਿੱਚ, ਪਰ ਪੁਆਇੰਟ ਕਹਿੰਦੇ ਤੋਤੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਖੇਡ ਮੈਦਾਨ ਦੇ ਵਿੱਚ। ਚੋਟੀ ਚੋਟੀ ਦੇ ਮੱਲ ਸਾਰੇ ਹੀ ਪੁੱਜੇ ਹੋਏ ਨੇ। ਅੱਜ ਕਹਿੰਦੇ ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਆ। ਸੋਹੀਆਂ ਦਾ ਵੱਡਾ ਕਬੱਡੀ ਕੱਪ ਆ, ਗੁਲਾਬਾ ਤੁੰਬੜ ਭੰਨ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਵੇਖਾਂਗੇ ਚਾਰ ਨੇ, ਪ੍ਰਗਟ ਵਰਗੇ, ਪਵਨ ਵਰਗੇ, ਗੋਪੀ ਵਰਗੇ। ਆਹ ਗੱਲਾਂ ਲੱਗਣਗੀਆਂ ਭੁਰਜੀ ਦੀਆਂ। ਬੱਬੂ ਸਰਪੰਚ ਰਾਮਗੜ੍ਹ 17 ਵਾਲਾ, ਮਿੰਟ ਹੋਣੀਂ ਪੁੱਜੇ ਹੋਏ ਨੇ ਜੋਗੀ ਮਾਜਰੇ ਵਾਲੇ, ਆਨੰਦ ਮਾਣਦੇ ਆਪਦੇ ਕਬੱਡੀ ਕੱਪ ਦਾ। ਲਓ ਖੇਡ ਮੈਦਾਨ ਦੇ ਵਿੱਚ ਪੁਆਇੰਟ, ਪੁਆਇੰਟ ਜਾਫੀ ਦਾ। ਅੱਜ ਭੁਰਜੀ ਦਾ ਮਾਣ ਸਨਮਾਨ ਢਿੱਲੋਂ ਬਾਈ ਹੋਣਾਂ ਵੱਲੋਂ, ਗੁਰੀ ਸਿਉੜਾ ਯੂਕੇ ਹੋਣਾਂ ਵੱਲੋਂ 21,000 ਦੀ ਨਗਦ ਰਾਸ਼ੀ ਨਾਲ ਕੀਤਾ ਜਾਣਾ। ਇਮਾਮ ਦੀ ਕਬੱਡੀ ਤੇ ਬੋਲ ਲਲਤੋਂ ਵਾਲੇ ਦੇ।
ਇਮਾਮ ਗੁੱਜਰ ਆ ਗਿਆ ਕਬੱਡੀ ਪਾਉਣ ਲਈ ਮੇਰੇ ਪੰਜਾਬੀ ਵੀਰੋ। ਦਗਾਲ ਦਾ ਬਿੱਟੂ ਖੇਡਿਆ, ਉਹਨੇ ਬੜੇ ਮਾਣ ਨਾਲ ਆਖਣਾ ਵੀ ਜੇ ਮੈਨੂੰ ਤੁਸੀਂ ਗੁੱਜਰ ਕਹੋਗੇ ਨਾ, ਮੈਨੂੰ ਹੋਰ ਵੀ ਐਨਰਜੀ ਮਿਲ ਜਾਂਦੀ ਹੈ, ਮੈਂ ਹੋਰ ਵੀ ਤਕੜਾ ਹੋ ਕੇ ਖੇਡਦਾ ਹਾਂ। ਇੱਕ ਆਹ ਨੌਜਵਾਨ ਗੱਭਰੂ ਇਮਾਮ ਗੁੱਜਰ ਟੌਪ ਦੀ ਕਬੱਡੀ ਖੇਡਣ ਲੱਗਿਆ ਹੈ। ਜਦੋਂ ਹੋਰ ਤਜਰਬਾ ਸਿੱਖ ਗਿਆ ਹੈ ਤੇ ਵੱਡੇ ਸਟਾਰ ਵਿੱਚ ਨਾਮ ਆ ਜਾਊਗਾ। ਪਹਿਲੇ ਪ੍ਰਸਿੱਧ ਹੋਣਾ ਔਖਾ ਹੈ, ਫਿਰ ਸਟਾਰ ਬਣਨਾ ਔਖਾ ਹੈ, ਫਿਰ ਸੁਪਰਸਟਾਰ ਬਣਨਾ ਔਖਾ ਹੈ, ਫਿਰ ਮਹਾਨ ਬਣਨਾ ਔਖਾ ਹੈ, ਫਿਰ ਮਹਾਰਥੀ ਬਣਨਾ ਔਖਾ ਹੈ, ਫਿਰ ਦੁਨੀਆ ਦਾ ਟਾਪਰ ਆਲੇ ਦਰਜੇ ਦਾ ਸਟਾਰ ਕਹਾਉਣਾ ਹੈ। ਇਹ ਵੱਡੀਆਂ ਗੱਲਾਂ ਹੋ ਜਾਂਦੀਆਂ। ਲਾਹਲੀ ਸਾਈਡ ਫਿਰ ਨੌਜਵਾਨ ਗੱਭਰੂ ਨਵਾਂ ਨਕੋਰ ਅੰਕ ਟੀਮ ਦੇ ਖਾਤੇ ਜੋੜ ਗਿਆ ਹੈ। ਅਗਲੀ ਕੌਡੀ ਪੰਚ ਹੈ, ਤੋਤਾ ਆ ਗਿਆ ਕੰਗਣ ਵਾਲੀ ਹੈ।
ਆਓ ਤੋਤਾ ਕੰਗਣ ਵਾਲੀਆ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਘੈਂਟ ਹੋਣੀ, ਗੁਰੀ ਹੋਣੀ, ਬੰਟੀ ਹੋਣੀ ਕਹਿੰਦੇ ਮੇਲਾ ਆਊਗਾ 9 ਤਰੀਕ ਨੂੰ ਘਣਗਸ ਦੇ ਵਿੱਚ। ਵਜਨੀ ਕਬੱਡੀ ਦੀਆਂ ਟੀਮਾਂ ਸਾਰੀਆਂ ਲੋਡ ਕਰਨਗੀਆਂ, ਵੱਡੇ ਮੈਚ ਹੋਣਗੇ। ਇਧਰਲੇ ਪਾਸੇ ਪਈ ਕਬੱਡੀ ਤੋਤੇ ਦੀ ਖੇਡ ਮੈਦਾਨ ਦੇ ਵਿੱਚ, ਪੁਆਇੰਟ ਜਿਹੜਾ ਰੇਡਰ ਦਾ। ਅਗਲੀਆਂ ਟੀਮਾਂ ਆ ਜਾਣ ਗਰਾਊਂਡ ਦੇ ਵਿੱਚ, ਸਲਾਣਾ ਤੇ ਮਾਨਗੜ੍ਹ, ਬੰਮਣਾ ਤੇ ਚਾਂਗਲੀ, ਰੱਤਾ ਥੇ ਨੂੰ ਆਹ ਰਾਊਂਡ ਦੇ ਵਿੱਚੋਂ ਬਾਈ।